ਹਾਂਜੀ ਮਾਲਕੋ, ਆ ਜਦੋਂ ਆਈਪੀਐਲ ਦਾ ਅਠਾਰਵਾਂ ਸੀਜ਼ਨ ਸ਼ੁਰੂ ਹੋਇਆ ਸੀ ਨਾ, ਉਦੋਂ ਤੱਕ ਪੰਜਾਬ ਕਿੰਗਸ ਦੇ ਸਭ ਤੋਂ ਕਾਮਯਾਬ ਬੋਲਰ, ਜਿਨ੍ਹਾਂ ਨੇ ਚੁਰਾਸੀ ਵਿਕਟਾਂ ਲਈਆਂ ਪੰਜਾਬ ਦੀ ਜਰਸੀ ਪਾ ਕੇ, ਪਿਊਸ਼ ਚਾਵਲਾ ਸਾਹਿਬ ਸਨ। ਹੁਣ ਚਲੋ ਅਰਸ਼ਦੀਪ ਨੰਬਰ ਇੱਕ ਬਣ ਗਏ। ਉਹ ਪਿਊਸ਼ ਚਾਵਲਾ ਸਾਹਿਬ ਨੇ ਹੁਣ ਕ੍ਰਿਕਟ ਨੂੰ ਸਤਿ ਸ਼੍ਰੀ ਅਕਾਲ ਕਹਿਤਾ, ਧੰਨਵਾਦ ਕਹਿਤਾ, ਕ੍ਰਿਕਟ ਤੋਂ ਸੰਨਿਆਸ ਲੈ ਲਿਆ। ਚੁਰਾਸੀ ਵਿਕਟਾਂ ਲਈਆਂ ਉਹਨਾਂ ਨੇ ਪੰਜਾਬ ਦੇ ਨਾਲ ਜੋ ਕ੍ਰਿਕਟ ਖੇਡੀ ਹੈ। ਹਾਲਾਂਕਿ ਬਾਅਦ ਵਿੱਚ ਕੇ ਕੇ ਆਰ ਚਲੇ ਗਏ, ਦੋ ਵਾਰੀ ਚੈਂਪੀਅਨ ਵੀ ਬਣੇ। ਸਭ ਤੋਂ ਪਹਿਲੀ ਵਾਰੀ ਇਹਨਾਂ ਨੇ ਧਮਾਕੇ ਕੀਤੇ ਸੀ ਜਦੋਂ ਸੋਲਾਂ ਸਾਲ ਦੀ ਉਮਰ ਵਿੱਚ ਆਪਣੀ ਡੋਮੈਸਟਿਕ ਜਿਹੜੀ ਹੁੰਦੀ ਹੈ ਕ੍ਰਿਕਟ, ਚੈਲੰਜਰ ਟਰਾਫੀ ਵਿੱਚ ਗੁਗਲੀ ਪਾ ਕੇ ਤੇਂਦੁਲਕਰ ਸਾਹਿਬ ਨੂੰ ਕਲੀਨ ਬੋਲਡ ਕੀਤਾ ਸੀ ਸੋਲਾਂ ਸਾਲ ਦੀ ਉਮਰ ਵਿੱਚ। ਸਤਾਰਾਂ ਸਾਲ ਦੀ ਉਮਰ ਵਿੱਚ ਇੰਡੀਆ ਵਾਸਤੇ ਡੈਬਿਊ ਵੀ ਕਰ ਲਿਆ, ਟੈਸਟ ਮੈਚ ਵੀ ਖੇਡ ਲਏ, ਦੋ ਹਜ਼ਾਰ ਸੱਤ ਵਾਲਾ ਟੀ ਟਵੰਟੀ ਵਰਲਡ ਕੱਪ ਵੀ ਖੇਲਿਆ, ਦੋ ਹਜ਼ਾਰ ਗਿਆਰਾਂ ਵਾਲਾ O D I world cup ਵੀ ਖੇਲਿਆ, ਦੋ ਦੋ ਵਰਲਡ ਕੱਪ ਇੰਡੀਆ ਦੇ ਲਈ ਜਿੱਤੇ ਤੇ ਤਰਤਾਲੀ ਵਿਕਟਾਂ ਇੰਡੀਆ ਦੀ ਜਰਸੀ ਵਿੱਚ ਲਈਆਂ। ਤੇ ਆਪਣੇ ਪੂਰੇ ਕੈਰੀਅਰ ਵਿੱਚ ਹਰ ਪੱਧਰ ਤੇ ਮਿਲਾ ਦਈਏ, ਹਜ਼ਾਰ ਤੋਂ ਵੱਧ ਵਿਕਟਾਂ ਪਿਊਸ਼ ਚਾਵਲਾ ਸਾਹਿਬ ਦੇ ਨਾਮ ਹੈ। ਆ ਹੁਣੇ ਨਾਲ ਹੁਣੇ ਸਾਡੇ ਸਟੂਡੀਓ ਵਿੱਚ ਕਮੈਂਟਰੀ ਵੀ ਕਰ ਰਹੇ ਸੀ ਹਿੰਦੀ ਵਿੱਚ। ਜਦ ਵੀ ਮਿਲਦੇ ਸੀ ਮੇਰੇ ਨਾਲ ਪੰਜਾਬ ਕਿੰਗਸ ਦੀ ਮਾੜੀ ਮੋਟੀ ਗੱਲਬਾਤ ਜ਼ਰੂਰ ਕਰਦੇ ਸੀ, ਮਾੜੀ ਮੋਟੀ ਪੰਜਾਬੀ ਵਿੱਚ ਜ਼ਰੂਰ ਮੇਰੇ ਨਾਲ ਗੱਲਬਾਤ ਕਰਦੇ ਸੀ। ਹਾਲਾਂਕਿ ਉਹ ਹੈਗੇ ਯੂਪੀ ਦੇ ਹੈ। ਪਿਊਸ਼ ਚਾਵਲਾ ਸਾਹਿਬ ਆਪਣੇ ਟਾਈਮ ਦੇ ਸਭ ਤੋਂ ਖਤਰਨਾਕ ਲੈਗ ਸਪਿਨਰਾਂ ਵਿੱਚੋਂ ਇੱਕ ਮੰਨੇ ਜਾਣਗੇ। ਤਾਂ ਫੇਅਰਵੈਲਸ ਪਿਊਸ਼ ਚਾਵਲਾ ਸਾਹਿਬ, ਕਮੈਂਟਰੀ ਕਰ ਰਹੇ ਹੋ, ਨਵੇਂ ਮੁੰਡਿਆਂ ਨੂੰ ਟ੍ਰੇਨ ਵੀ ਦੇ ਰਹੇ ਹੋ ਤੇ ਤੁਸੀਂ ਪੰਜਾਬ ਦੀ ਜਰਸੀ ਪਾ ਕੇ ਸਾਡਾ ਮਾਣ ਵਧਾਇਆ, ਉਸ ਦੇ ਲਈ ਤੁਹਾਡਾ ਵੀ ਧੰਨਵਾਦ।